ਹਾਂਜੀ, Bathinda family chanal ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ ਵੀ ਬੱਚਿਆਂ ਦੇ ਵਿਆਹ ਆਪਾਂ ਕਰਨ ਵੇਲੇ ਕਿਹੜੀਆਂ ਗੱਲਾਂ ਦਾ ਆਪਾਂ ਖਿਆਲ ਰੱਖੀਏ ਤੇ ਕਿਵੇਂ ਪਰਮਾਤਮਾ ਨੂੰ ਕਿਹੜੇ ਤਰੀਕੇ ਨਾਲ ਧਿਆਈਏ ਕਿ ਬੱਚਿਆਂ ਦਾ ਜੀਵਨ ਸੁਖੀ ਹੋਵੇ। ਜੇ ਆਪਾਂ ਪੁੱਤਰ ਦਾ ਜਾਂ ਧੀ ਦਾ ਵਿਆਹ ਕਰਦੇ ਹਾਂ ਨਾ, ਇਹਨਾਂ ਗੱਲਾਂ ਦਾ ਜ਼ਰੂਰ ਖਿਆਲ ਰੱਖੀਏ, ਪਰਮਾਤਮਾ ਦਾ ਇਸ ਤਰ੍ਹਾਂ ਆਸ਼ੀਰਵਾਦ ਜ਼ਰੂਰ ਲੱਗੇ ਤਾਂ ਕਿ ਬੱਚੇ ਦਾ ਵਿਆਹੁਤਾ ਜੀਵਨ ਸੁਖੀਆਂ ਖੁਸ਼ੀਆਂ ਭਰਿਆ ਹੋਵੇ, ਸੁੱਖਾਂ 'ਚ ਬਤੀਤ ਹੋਵੇ। ਤੇ ਅੱਜ ਕੱਲ੍ਹ ਜ਼ਿਆਦਾਤਰ ਵਿਆਹੁਤਾ ਰਿਸ਼ਤੇ ਬਹੁਤ ਜ਼ਿਆਦਾ ਖਰਾਬ ਹੋ ਰਹੇ ਆ। ਬੱਚੇ ਵਿਚਾਰੇ ਦਰ ਦਰ ਭਟਕ ਰਹੇ ਆ, ਕੋਰਟ ਕਚਹਿਰੀਆਂ 'ਚ ਧੱਕੇ ਖਾਂਦੇ ਪਏ ਆ। ਪਰ ਆਪਾਂ ਕੁਛ ਇਹ ਗੱਲਾਂ ਦਾ ਖਿਆਲ ਰੱਖੀਏ ਤਾਂ ਸ਼ਾਇਦ ਆਪਣੇ ਬੱਚਿਆਂ ਦਾ ਸੋਹਣਾ ਜੀਵਨ ਬਣਾ ਸਕੀਏ। ਇਹਦੇ ਉੱਤੇ ਆਪਾਂ ਤੁਹਾਨੂੰ ਕੁਛ ਕੁ ਗੱਲਾਂ ਦੱਸਦੇ ਹਾਂ ਜੀ। ਜਦੋਂ ਵੀ ਆਪਾਂ ਬੱਚੇ ਦਾ ਵਿਆਹ ਕਰਦੇ ਹਾਂ, ਉੱਥੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ ਲੈਣਾ। ਜਦੋਂ ਵੀ ਆਪਾਂ ਗੁਰੂ ਵਿਆਹ ਰੱਖਦੇ ਹਾਂ, ਆਪਾਂ ਸਾਰੇ ਆਪਾਂ ਰਿਸ਼ਤੇਦਾਰਾਂ ਨੂੰ ਨਿਯੁਕਤੇ ਦਿੰਦੇ ਹਾਂ, ਸੱਦਾ ਪੱਤਰ ਦੇ ਕੇ ਆਉਂਦੇ ਹਾਂ ਵੀ ਤੁਸੀਂ ਵਿਆਹ ਦੇ ਵਿੱਚ ਆਓ। ਸਭ ਨਾਲੋਂ ਪਹਿਲਾਂ ਉੱਥੇ ਆਪਾਂ ਕੀ ਕਰਨਾ, ਜਦੋਂ ਸੱਦਾ ਪੱਤਰ ਛਪਾਉਂਦੇ ਹਾਂ, ਪਹਿਲੀ ਤਾਂ ਗੱਲ ਹੈ ਜੀ, ਜਦੋਂ ਵੀ ਵਿਆਹ ਦਾ ਕਾਰਡ ਮਾਂ ਬੋਲੀ ਭਾਸ਼ਾ 'ਚ ਸਿਖਾਓ, ਛਪਾਓ, ਜੋ ਆਪਣੀ ਭਾਸ਼ਾ ਮਾਂ ਬੋਲੀ ਹੈ, ਜੋ ਆਪਾਂ ਨੂੰ ਸਿੱਖ ਦਿੱਤੀ ਹੈ, ਜਨਮ ਸਮੇਂ ਆਪਾਂ ਨੂੰ ਗੁੜ੍ਹਤੀ ਮਿਲੀ ਹੈ, ਸਿਰਫ ਉਸ ਬੋਲੀ ਇਹਦੇ ਵਿੱਚ ਹੀ ਆਪਾਂ ਉਹ ਕਾਰਡ ਛਪਾਈਏ, ਗੁਰਮੁਖੀ ਲਿਪੀ ਦੇ ਵਿੱਚ ਹੀ ਕਾਰਡ ਛਪਾਈਏ, ਜਿਹੜਾ ਪੜ੍ਹਨ ਦੇ ਵਿੱਚ ਆਸਾਨ ਹੋਵੇ। ਫਿਰ ਆਪਾਂ ਜਦੋਂ ਵੀ ਕਾਰਡ ਛਾਪਦੇ, ਸਾਰਿਆਂ ਨਾਲੋਂ ਪਹਿਲਾ ਕਾਰਡ ਗੁਰੂ ਘਰ ਦੇ ਵਿੱਚ ਜ਼ਰੂਰ ਲੈ ਕੇ ਜਾਈਏ, ਗੁਰੂ ਨੂੰ ਦੇ ਕੇ ਆਈਏ। ਗੁਰੂ ਸਭ ਤੋਂ ਪਹਿਲਾ ਸੱਦਾ ਆਪਾਂ ਆਪਣੇ ਗੁਰੂ ਨੂੰ ਦੇਈਏ। ਜਿਸ ਵੀ ਗੁਰੂ ਨੂੰ ਤੁਸੀਂ ਮੰਨਦੇ ਹੋ ਨਾ, ਉਸ ਗੁਰੂ ਨੂੰ ਤੁਸੀਂ ਉਹ ਸੱਦਾ ਪੱਤਰ ਜ਼ਰੂਰ ਦੇ ਜ਼ਰੂਰ ਦੇ ਕੇ ਆਈਏ। ਜਦੋਂ ਵੀ ਆਪਾਂ ਲੈ ਕੇ ਜਾਈਏ ਗੁਰੂ ਘਰ, ਦੇਗ ਹੀ ਆਪਾਂ ਰਿਆਸਤ ਜ਼ਰੂਰ ਲੈ ਕੇ ਜਾਈਏ। ਦੇਖੋ, ਜਦੋਂ ਵੀ ਗੁਰੂ ਘਰ ਦੇ ਵਿੱਚ ਦੇਗ ਜਾਂਦੀ ਹੈ ਨਾ, ਸਭ ਤੋਂ ਵਧੀਆ ਆਪਣੀ ਸੁੱਖ ਉਦੋਂ ਪੂਰੀ ਹੁੰਦੀ ਹੈ ਜਿਸ ਗੁਰੂ ਘਰ ਦੇ ਵਿੱਚ ਸਿਰਫ ਦੇਗ ਨੂੰ ਅਹਿਮੀਅਤ ਦਿੱਤੀ ਗਈ ਹੈ। ਦੇਗ ਦੀ ਮਰਿਆਦਾ ਹੀ ਹੈ ਗੁਰੂ ਘਰ ਦੇ ਵਿੱਚ ਦੇਗ ਲਿਜਾਣੀ, ਹੋਰ ਕੋਈ ਚੀਜ਼ ਦੀ ਨਹੀਂ ਆਪਾਂ ਨੂੰ ਮਾਨਤਾ ਨਹੀਂ ਮਿਲੀ। ਗੁਰੂ ਸਾਹਿਬ ਵੱਲੋਂ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਵੱਲੋਂ ਸਭ ਤੋਂ ਵੱਧ ਮਾਨਤਾ ਆਪਾਂ ਨੂੰ ਦੇਗ ਦੀ ਦਿੱਤੀ ਗਈ ਹੈ। ਜਦੋਂ ਆਪਾਂ ਦੇਗ ਲੈ ਕੇ ਆਉਂਦੇ, ਗੁਰੂ ਸਾਹਿਬ ਬੜੇ ਖੁਸ਼ ਹੁੰਦੇ ਆ ਤੇ ਆਪਣੀ ਸਾਰਾ ਕੰਮ ਦੇ ਵਿੱਚ ਪੂਰੀ ਫਤਿਹ ਕਰਦੇ ਆ। ਇਹਦੇ ਲਈ ਗੁਰੂ ਘਰ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਿਆ ਕਰੋ ਕਿ ਦੇਗ ਹੀ ਲੈ ਕੇ ਚੱਲੀਏ, ਦੇਗ ਦੀ ਰਿਆਸਤ ਲੈ ਕੇ ਚੱਲੀਏ। ਹੋਰ ਮਠਿਆਈਆਂ ਦੇ ਪ੍ਰਸ਼ਾਦ ਨਾ ਲਾਇਆ ਕਰੋ। ਇਹ ਨਹੀਂ ਪਤਾ ਜੀ, ਜਿੱਥੋਂ ਆਪਾਂ ਹੁਣ ਲੱਡੂ ਆਪਾਂ ਲੈ ਰਹੇ ਹਲਵਾਈ ਤੋਂ, ਇਹ ਨਹੀਂ ਪਤਾ ਉਹਨੇ ਜੂਠੇ ਹੱਥ ਲਾਏ ਆ, ਇਹ ਨਹੀਂ ਪਤਾ ਕਿਹੜੇ ਤਰੀਕੇ ਨਾਲ ਬਣਾਏ ਆ, ਬਣਾਉਣ ਲੱਗੇ ਉਹਨੇ ਕਿੰਨੇ ਵਾਰੀ ਹੱਥ ਕਿਵੇਂ ਕਿੱਥੇ ਕਿੱਥੇ ਲਾਏ ਹੋਣਗੇ। ਉਹ ਸੁੱਚਮ ਨਹੀਂ ਹੁੰਦੀ ਜੀ। ਉਹ ਡੱਬਾ ਜਦੋਂ ਉਹਨੇ ਪੈਕ ਕੀਤਾ, ਉਹਨੇ ਕੀ ਪਤਾ ਹੱਥ ਧੋਤੇ ਆ ਕਿ ਨਹੀਂ, ਉਹ ਸੁੱਚਮ ਨਹੀਂ ਹੁੰਦੀ ਮਠਿਆਈ ਦੇ ਵਿੱਚ। ਤੇ ਆਪਾਂ ਕਿੰਨੀ ਵੀ ਸੁੱਚਮ ਰੱਖ ਲਈਏ, ਪਰ ਨਹੀਂ ਜੀ, ਹਲਵਾਈ ਇਹ ਸੁੱਚਮ ਨਹੀਂ ਰੱਖ ਸਕਦੇ, ਮਜ਼ਦੂਰਾਂ ਤੋਂ ਇੰਨੀ ਸੁੱਚਮ ਨਹੀਂ ਰਹਿੰਦੀ। ਇਹਦੇ ਲਈ ਜੂਠੀ ਮਿੱਠੀ ਮਠਿਆਈ ਆਪਾਂ ਗੁਰੂ ਘਰ ਕਦੇ ਵੀ ਨਾ ਲੈ ਕੇ ਜਾਈਏ ਕਿ ਗੁਰੂ ਘਰ ਦੇ ਹਮੇਸ਼ਾ ਦੇਗ ਦੀ ਰਿਆਸਤ ਲੈ ਜਾਈਏ ਤੇ ਕਾਰਡ ਲੈ ਕੇ ਜਾਈਏ। ਉੱਥੇ ਜਾ ਕੇ ਆਪਾਂ ਗੁਰੂ ਸਾਹਿਬ ਅੱਗੇ ਇਹ ਅਰਦਾਸ ਬੇਨਤੀਆਂ ਕਰੀਏ ਜੀ ਹੇ ਪਰਮਾਤਮਾ ਸੱਚੇ ਪਾਤਸ਼ਾਹ, ਮੈਂ ਆਪਣੇ ਬੱਚੇ ਦਾ ਕਾਰਜ ਕਰਨ ਜਾ ਰਿਹਾ, ਤੁਸੀਂ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ ਜੀ। ਤੁਸੀਂ ਮੈਂ ਤੁਹਾਡੇ ਦਰ ਦੇ ਉੱਤੇ ਸੱਦਾ ਪੱਤਰ ਲੈ ਕੇ ਆਇਆ, ਇਹ ਸੱਦਾ ਪੱਤਰ ਤੁਸੀਂ ਕਬੂਲ ਕਰਿਓ, ਮਨਜ਼ੂਰ ਕਰਿਓ। ਤੁਸੀਂ ਮੇਰੇ ਘਰ ਦੇ ਵਿੱਚ ਜ਼ਰੂਰ ਰਹੋ, ਜੋ ਮੈਂ ਕਾਰਜ ਕਰਾਂ ਸੁੱਖਾਂ ਸ਼ਾਂਤੀਆਂ 'ਚ ਸੋਹਣਾ ਕਾਰਜ ਨੂੰ ਨੇਪਰੇ ਚੜ੍ਹਾਇਓ ਤੇ ਬੱਚਿਆਂ ਨੂੰ ਸੁੱਖਾਂ ਭਰਿਆ ਸੋਹਣਾ ਜੀਵਨ ਬਤੀਤ ਕਰਨ ਦਾ ਬਲ ਬਖਸ਼ਿਓ ਮਹਾਰਾਜ। ਤੇ ਤੁਹਾਡੀ ਰਹਿਮਤ ਸਦਕਾ ਹੀ ਮੈਂ ਕਾਰਜ ਕਰਨ ਜਾ ਰਿਹਾ। ਤੁਸੀਂ ਮੇਰੇ ਘਰ ਦੇ ਵਿੱਚ ਚਰਨ ਪਾ ਕੇ ਤੁਹਾਨੂੰ ਮੈਂ ਸੱਦਾ ਪੱਤਰ ਦੇਣ ਆਇਆ, ਪਹਿਲੇ ਚਰਨ ਤੁਸੀਂ ਮੇਰੇ ਘਰ ਦੇ ਵਿੱਚ ਪਾਇਓ ਤੇ ਬੱਚੇ ਦਾ ਵਿਆਹ ਜੋ ਕਾਰਜ ਕਰਿਆ ਸਿਰੇ ਚੜ੍ਹਾਇਓ। ਇਸ ਤਰ੍ਹਾਂ ਗੁਰੂ ਅੱਗੇ ਅਰਦਾਸ ਬੇਨਤੀਆਂ ਕਰਕੇ ਆਪਾਂ ਸੱਦਾ ਪੱਤਰ ਤੇ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਜਿੱਥੇ ਆਪਾਂ ਵੀ ਗੋਲਕ ਪਈ ਹੁੰਦੀ ਹੈ, ਉਹਦੇ ਉੱਪਰ ਆਪਾਂ ਸੱਦਾ ਪੱਤਰ ਤੇ ਆਪਣਾ ਦੀ ਦੇਗ ਦੀ ਰਿਆਸਤ ਫੜਾ ਕੇ ਆਉਣਾ ਹੈ ਜੀ। ਉਸ ਤੋਂ ਬਾਅਦ ਜੀ ਜਦੋਂ ਵੀ ਵਿਆਹ ਆਪਾਂ ਕਰਦੇ ਹਾਂ ਬੱਚੇ ਦਾ, ਸਭ ਤੋਂ ਪਹਿਲਾਂ ਗੁਰੂ ਸਾਹਿਬ ਨੂੰ ਆਪਦੇ ਘਰੇ ਲੈ ਕੇ ਆਓ, ਸਹਿਜ ਪਾਠ ਕਰਾਓ, ਚਾਹੇ ਸੁਖਮਨੀ ਸਾਹਿਬ ਕਰਾਓ। ਤੇ ਸਹਿਜ ਪਾਠ ਕਰਾਉਣ ਤੋਂ ਬਹੁਤ ਵਧੀਆ ਜੀ, ਜੋ ਕੰਮ ਸਹਿਜੇ ਸਹਿਜੇ ਹੋਇਆ ਫਲ ਉਹਦਾ ਫਿਰ ਬਹੁਤ ਜ਼ਿਆਦਾ ਹੀ ਮਿਲਦਾ ਤੇ ਕਾਹਲ 'ਚ ਕਰੇ ਕੰਮ ਦਾ ਫਲ ਨਹੀਂ ਮਿਲਦਾ ਜੀ। ਇਹਦੇ ਲਈ ਹਮੇਸ਼ਾ ਸਹਿਜ ਪਾਠ ਕਰਾਇਆ ਕਰੋ, ਜਿਹਦਾ ਫਲ ਤੁਹਾਨੂੰ ਸੌ ਗੁਣਾ ਜ਼ਿਆਦਾ ਮਿਲੇ। ਇਹਦੇ ਲਈ ਜੀ ਸਹਿਜ ਪਾਠ ਆਪਾਂ ਜ਼ਰੂਰ ਰਖਾਈਏ। ਬੱਚੇ ਨੂੰ ਕੋਲ ਖੜ੍ਹ ਕੇ ਬੱਚੇ ਦੀ ਆਉਣ ਵਾਲੀ ਸੋਹਣੀ ਜ਼ਿੰਦਗੀ ਦੀਆਂ ਗੁਰੂ ਅੱਗੇ ਅਰਦਾਸਾਂ ਬੇਨਤੀਆਂ ਗੁਰੂ ਸਾਹਿਬ ਜ਼ਰੂਰ ਲਈਏ, ਜ਼ਰੂਰ ਕਰਵਾਈਏ ਗ੍ਰੰਥੀ ਸਿੰਘ ਨੂੰ ਕਹਿ ਕੇ, ਉਹਨੂੰ ਖੁਸ਼ੀ ਖੁਸ਼ੀ ਘਰ ਦੇ ਵਿੱਚੋਂ ਆਪਾਂ ਵਿਦਾ ਕਰੀਏ। ਠੀਕ ਹੈ ਨਾ ਜੀ? ਇਹ ਕੰਮ ਆਪਾਂ ਜ਼ਰੂਰ ਕਰਨਾ ਜੀ। ਤੇ ਉਸ ਤੋਂ ਬਾਅਦ ਹੀ ਆਪਾਂ ਵਿਆਹ ਦਾ ਕਾਰਜ ਸ਼ੁਰੂ ਕਰਨਾ। ਕੋਈ ਕੜਾਹੀ ਚੜ੍ਹਾਉਂਦੇ ਹਾਂ, ਕੁਛ ਨਹੀਂ, ਸਭ ਤੋਂ ਪਹਿਲਾਂ ਗੁਰੂ ਨੂੰ ਘਰ ਲੈ ਕੇ ਆਉਣਾ। ਉਹਦੀ ਦਸ ਦਿਨ ਪੂਰੇ ਸੱਚੇ ਮਨ ਨਾਲ, ਸੱਤ ਦਿਨ, ਨੌ ਦਿਨ ਪੂਰੇ ਸੱਚੀ ਸ਼ਰਧਾ ਨਾਲ ਮਨ ਤਾਂ ਸਾਰੇ ਖੁਸ਼ ਹੋ ਕੇ ਤੇ ਸੇਵਾ ਕਰਨੀ ਹੈ। ਜਿਹੜੇ ਬੱਚੇ ਦਾ ਵਿਆਹ ਹੈ ਉਹਨੂੰ ਕਹੋ ਵੀ ਸੁਬਾਹ ਸ਼ਾਮ ਦਸ ਮਿੰਟ ਵੀਹ ਮਿੰਟ ਬੈਠ ਕੇ ਗੁਰਬਾਣੀ ਜ਼ਰੂਰ ਸੁਣੇ। ਇਹ ਨਹੀਂ ਹੈਗਾ ਪਾਠ ਰਖਾ ਲਿਆ ਤੇ ਮੁੜ ਕੇ ਕਿਸੇ ਦੇ ਕੰਨ 'ਚ ਬਾਣੀ ਪਈ ਨਹੀਂ, ਆਪ ਬਾਹਰ ਕੰਮਾਂ 'ਚ ਭੱਜਿਆ ਪਏ। ਘਰ ਦੇ ਪਰਿਵਾਰ ਦਾ ਇੱਕ ਮੈਂਬਰ ਗੁਰਬਾਣੀ ਜ਼ਰੂਰ ਸੁਣੇ ਜੀ, ਤੇ ਬੱਚਾ ਤਾਂ ਖਾਸ ਕਰਕੇ ਦਸ ਮਿੰਟ ਵੀਹ ਮਿੰਟ ਜ਼ਰੂਰ ਗੁਰਬਾਣੀ ਸੁਣੇ। ਇਹ ਕੰਮ ਆਪਾਂ ਜ਼ਰੂਰ ਕਰਿਓ ਜੀ। ਤੇ ਆਪਾਂ ਜਦੋਂ ਵੀ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਬੇਟੀ ਦੇ ਆਨੰਦ ਕਾਰਜ, ਬੇਟੇ ਦੇ ਆਨੰਦ ਕਾਰਜ, ਉਦੋਂ ਵੀ ਗੁਰੂ ਘਰ ਦੇ ਵਿੱਚ ਜਦੋਂ ਵੀ ਰੁਮਾਲਾ ਲੈ ਸਾਹਿਬ ਲੈ ਕੇ ਜਾਂਦੇ ਹਾਂ, ਕੋਸ਼ਿਸ਼ ਕਰੋ ਥਾਲ ਦੇ ਵਿੱਚ ਸੋਹਣਾ ਰੁਮਾਲਾ ਸਜਾਓ, ਥਾਲ ਲੈ ਕੇ ਉਹਦੇ ਵਿੱਚ ਰੁਮਾਲਾ ਸਜਾਓ, ਪੂਰੀ ਸ਼ਰਧਾ ਨਾਲ ਉਹਨੂੰ ਖੂਬਸੂਰਤ ਤਰੀਕੇ ਨਾਲ ਗੁਰੂ ਸਾਹਿਬ ਨੂੰ ਜਾ ਕੇ ਅਰਪਿਤ ਕਰੋ ਜੀ। ਗੁਰੂ ਸਾਹਿਬ ਦੇ ਉੱਪਰ ਚੜ੍ਹਾਓ ਉਹ ਰੁਮਾਲਾ ਤੁਸੀਂ ਪੂਰੇ ਜਿੰਨੇ, ਜਿਵੇਂ ਆਪਾਂ ਆਪਦੇ ਸੂਟ ਤਿਆਰ ਕਰਾਉਂਦੇ ਹਾਂ ਮਹਿੰਗੇ ਮਹਿੰਗੇ ਕੱਪੜੇ, ਗੁਰੂ ਸਾਹਿਬ ਦੇ ਰੁਮਾਲੇ ਵੀ ਖੂਬਸੂਰਤ ਤਰੀਕੇ ਨਾਲ ਤਿਆਰ ਕਰਾ ਕੇ ਜਿਹੜੇ ਸੱਚਮੁੱਚ ਹੀ ਗੁਰੂ ਦੀ ਦੇਹ ਦੇ ਉੱਤੇ ਉਹ ਚੜ੍ਹਨ ਤੇ ਸੋਹਣੇ ਲੱਗੇ ਲੱਗਣ ਗੁਰੂ ਸਾਹਿਬ ਦੇ ਉੱਤੇ ਦਿੱਤੇ ਹੋਏ। ਇਹਦੇ ਲਈ ਜੀ ਰੁਮਾਲਾ ਸਾਹਿਬ ਜਦੋਂ ਵੀ ਬੇਟੀ ਲੈ ਕੇ ਆਉਂਦੀ ਹੈ ਤੇ ਉਹਨੂੰ ਥਾਲ ਦੇ ਵਿੱਚ ਸਜਾ ਕੇ ਲੈ ਕੇ ਜਾਇਆ ਜਾਵੇ।
ਤੇ ਜਦੋਂ ਵੇਖੋ ਜੋ ਆਪਾਂ ਕੰਮ ਕਰਦੇ ਹਾਂ, ਜੇ ਆਪਾਂ ਕੋਈ ਵੀ ਕੰਮ ਆਪਾਂ ਨੂੰ ਮਰਿਆਦਾ 'ਚ ਰਹਿ ਕੇ ਕਰਕੇ ਤਾਂ ਆਪਾਂ ਨੂੰ ਉਹਦਾ ਚੰਗਾ ਫਲ ਮਿਲਦਾ। ਜਦੋਂ ਆਪਾਂ ਕੋਈ ਵੀ ਕੰਮ ਉਸ ਮਰਿਆਦਾ ਤੋਂ ਉਲਟ ਕਰਦੇ ਹਾਂ ਤਾਂ ਉਹਦਾ ਆਪਾਂ ਨੂੰ ਨੁਕਸਾਨ ਹੁੰਦਾ ਹੀ ਹੁੰਦਾ। ਵੇਖੋ, ਆਪਾਂ ਨੂੰ ਸਾਰਾ ਦਿਨ ਗੁਰੂ ਘਰਾਂ ਦੇ ਵਿੱਚੋਂ ਇਹੀ ਹੁਕਮਨਾਮੇ ਆਉਂਦੇ ਰਹਿੰਦੇ ਆ ਵੀ ਬੱਚਿਆਂ ਦਾ ਸਿਰ ਚੰਗੀ ਤਰ੍ਹਾਂ ਢ ਢਕਿਆ ਹੋਵੇ, ਬੱਚੀ ਦੇ ਇਸ ਤਰ੍ਹਾਂ ਦੇ ਕੱਪੜੇ ਪਾਏ ਹੋਣ ਕਿ ਬੱਚੀ ਬੈਠਣ ਉੱਠਣ 'ਚ, ਲਾਵਾਂ ਲੈਣ 'ਚ ਸਹੀ ਤਰੀਕਾ ਹੋਵੇ। ਕੋਸ਼ਿਸ਼ ਕਰੋ ਕਦੇ ਵੀ ਬੱਚਿਆਂ ਦੇ ਆਨੰਦ ਕਾਰਜਾਂ ਸਮੇਂ ਪੁਰਾਣੇ ਕੱਪੜੇ ਨਾ ਪਾਓ। ਮੈਂ ਪਹਿਲਾਂ ਵੀ ਇਸ ਵਿਸ਼ੇ ਤੇ ਵੀਡੀਓ ਬਣਾ ਚੁੱਕੀ ਹਾਂ। ਇਨਸਾਨ ਦੀ ਜ਼ਿੰਦਗੀ ਦੇ ਸਿਰਫ ਤਿੰਨ ਨਹਾਉਣ ਹੁੰਦੇ ਆ, ਜਨਮ ਦਾ ਨਹਾਉਣ, ਵਿਆਹ ਵਾਲਾ ਨਹਾਉਣ ਤੇ ਮੌਤ ਦਾ ਨਹਾਉਣ। ਜੋ ਆਪ ਨਹੀਂ ਨਹਾਉਂਦਾ ਉਹ ਕਿਸੇ ਦੂਜੇ ਵੱਲੋਂ ਨਵ੍ਹਾਏ ਜਾਂਦੇ ਸੀ। ਵੇਖੋ, ਅੱਗੇ ਜਦੋਂ ਆਪਾਂ ਵਿਆਹ ਦਾ ਨਹਾਉਣ ਹੁੰਦਾ ਸੀ ਉਹ ਨਾਈ ਵੱਲੋਂ ਕੀਤਾ ਜਾਂਦਾ ਸੀ, ਜਿਹਨੂੰ ਰਾਜਾ ਕਿਹਾ ਜਾਂਦਾ ਸੀ, ਉਹਦੇ ਵੱਲੋਂ ਕੀਤਾ ਜਾਂਦਾ ਸੀ। ਪਰ ਹੁਣ ਬੱਚੇ ਆਪ ਨਹਾਉਣ ਲੱਗ ਗਏ। ਪਰ ਨਹਾ ਕੇ ਬੱਚਿਆਂ ਨੂੰ ਹਮੇਸ਼ਾ ਆਪਾਂ ਨਵੇਂ ਵਸਤਰ ਪਹਿਨਾਈਏ, ਨਵੇਂ ਵਸਤਰ ਪਹਿਨਾ ਕੇ ਆਪਾਂ ਗੁਰੂ ਘਰ ਦੀ ਹਜ਼ੂਰੀ 'ਚ ਲੈ ਕੇ ਚੱਲੀਏ, ਕਿਉਂਕਿ ਉਹ ਬੱਚੇ ਦੀ ਜ਼ਿੰਦਗੀ ਦਾ ਇੱਕ ਨਵਾਂ ਨਵੀਂ ਸ਼ੁਰੂਆਤ ਕਰਨ ਜਾ ਰਿਹਾ, ਨਵੀਂ ਜ਼ਿੰਦਗੀ ਜਿਉਣ ਲਈ ਜਾ ਰਿਹਾ ਹੁੰਦਾ। ਜਨਮ ਸਮੇਂ ਵੀ ਆਪਾਂ ਬੱਚੇ ਦੇ ਸੋਹਣੇ ਨਵੇਂ ਕੱਪੜੇ ਪਾਉਂਦੇ ਹਾਂ ਕਿ ਉਹ ਦੁਨੀਆ 'ਤੇ ਆਇਆ ਹੈਗਾ। ਉਸ ਤੋਂ ਬਾਅਦ ਹੁਣ ਪਤਾ ਵੀ ਆਪਣੀ ਬੇਟੀ ਕਿਸੇ ਦੂਜੇ ਘਰ ਦੇ ਵਿੱਚ ਜਾ ਜਾ ਰਹੀ ਹੈ, ਉਸ ਘਰ ਨੂੰ ਵਸਾ ਰਹੀ ਹੈ, ਉਦੋਂ ਵੀ ਆਪਾਂ ਨਵੇਂ ਕੱਪੜੇ ਪਾ ਕੇ ਤੇ ਵੇਖੋ ਮੌਤ ਦੇ ਕਫਨ ਤਾਂ ਨਵਾਂ ਪੈਂਦਾ ਹੀ ਪੈਂਦਾ। ਇਹਦੇ ਲਈ ਜੀ ਜਿਹੜਾ ਆਪਾਂ ਕਿਰਾਇਆਂ 'ਤੇ ਲਹਿੰਗੇ ਲਿਆਉਂਦੇ ਹਾਂ, ਲਾਹੇ ਪਵਾਹੇ ਲਹਿੰਗੇ, ਇਹਨਾਂ ਦੇ ਵਿੱਚ ਤੁਸੀਂ ਆਨੰਦ ਨਾ ਕਰਾਇਆ ਕਰੋ। ਪਤਾ ਨਹੀਂ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਕੋਈ ਨੈਗੇਟਿਵ ਐਨਰਜੀ ਹੁੰਦੀ ਆ। ਅੱਜ ਕੱਲ੍ਹ ਰੋਗ ਬਿਮਾਰੀਆਂ ਬਹੁਤ ਕੁਛ ਹੁੰਦਾ, ਕਿਹਦੇ ਕਿਹਦੇ ਪਾਏ ਹੁੰਦੇ ਆ। ਇਹੋ ਜਿਹੇ ਲਾਹੇ ਪਵਾਏ ਲਹਿੰਗੇ ਆਪਦੇ ਬੱਚੇ ਦੇ ਪਲੀਜ਼ ਨਾ ਪਾਇਆ ਕਰੋ। ਗੁਰੂ ਵੇਖ ਗੁਰੂ ਸਾਹਿਬ ਹੁਣ ਹੁਕਮਨਾਮੇ ਦੇ ਵਿੱਚ ਆਪਾਂ ਨੂੰ ਇਹੀ ਕਿਹਾ ਵੀ ਸਲਵਾਰ ਕਮੀਜ਼ ਜੋ ਆਪਣਾ ਪੰਜਾਬੀ ਸੂਟ ਹੈ, ਬੱਚਾ ਕੁੜਤੇ ਪਜਾਮੇ ਦੇ ਵਿੱਚ ਆਨੰਦ ਲਵੇ ਤੇ ਸਭ ਤੋਂ ਵਧੀਆ। ਤੁਸੀਂ ਵੀ ਕੋਸ਼ਿਸ਼ ਇਹੀ ਕਰਿਆ ਕਰੋ ਕਿ ਬੇਟੀ ਨੂੰ ਅਲੱਗ ਨਵਾਂ ਸੂਟ ਪਾਵੇ ਤੇ ਬੇਟਾ ਕੁੜਤਾ ਪਜਾਮਾ ਪਾ ਕੇ ਸੋਹਣੇ ਆਨੰਦ ਕਾਰਜ ਲਵੇ। ਉਸ ਤੋਂ ਬਾਅਦ ਜੋ ਲਾਹੇ ਪਵਾਹੇ ਜੋ ਜਿਸ ਤਰ੍ਹਾਂ ਦੇ ਪਾਉਣੇ ਆਪਾਂ ਪਾ ਸਕਦੇ ਹਾਂ, ਪਰ ਇਹ ਕੰਮ ਜ਼ਰੂਰ ਕਰਕੇ ਬੱਚਿਆਂ ਦੀ ਖੁਸ਼ੀ ਲਈ ਕਰਕੇ, ਬੱਚਿਆਂ ਦੇ ਸੋਹਣੇ ਜੀਵਨ ਜਿਉਣ ਲਈ ਜੋ ਮਰਿਆਦਾ ਗੁਰੂ ਸਾਹਿਬ ਨੇ ਆਪਾਂ ਨੂੰ ਬਖਸ਼ੀ ਹੈ, ਜੋ ਆਪਣੇ ਸਿੱਖ ਧਰਮ ਦੇ ਵਿੱਚ ਹੈ, ਤੇ ਆਪਾਂ ਉਹਨੂੰ ਪੂਰੀ ਸੱਚੀ ਸ਼ਰਧਾ ਨਾਲ ਨਿਭਾਈਏ ਜੀ। ਉਹ ਰਸਮਾਂ ਨੂੰ ਉਸੇ ਤਰੀਕੇ ਨਾਲ ਕਰਕੇ ਮਰਿਆਦਾ ਦੇ ਵਿੱਚ ਰਹਿ ਕੇ ਕਰੀਏ। ਇਹ ਕੰਮ ਆਪਾਂ ਜ਼ਰੂਰ ਕਰਨਾ ਜੀ। ਰੁਮਾਲਾ ਸਾਹਿਬ ਜ਼ਰੂਰ ਭੇਟਾ ਕਰਨਾ ਤੇ ਗੁਰੂ ਘਰ ਦੇ ਵਿੱਚੋਂ ਜੋ ਮਠਿਆਈ ਆਪਾਂ ਘਰ ਦੇ ਵਿੱਚ ਜਦੋਂ ਕੜਾਹੀ ਚੜ੍ਹਦੀ ਹੈ ਮਠਿਆਈ ਬਣਾਉਂਦੇ ਹਾਂ, ਸਭ ਤੋਂ ਪਹਿਲਾਂ ਦਸ ਮਰਸੌਂਤ ਕੱਢਣਾ ਮਠਿਆਈ ਦੇ ਵਿੱਚੋਂ। ਗੁਰੂ ਘਰ ਲਈ ਮਠਿਆਈ ਤੁਸੀਂ ਜ਼ਰੂਰ ਕੱਢੋ, ਸਵਾ ਕਿੱਲੋ ਮਠਿਆਈ ਸਾਰੇ ਸਮਾਨ ਦੇ ਵਿੱਚੋਂ ਜਿੰਨੀ ਜਿੰਨੀ ਵੀ ਚੀਜ਼ ਬਣਦੀ ਹੈ ਸੁੱਚੇ ਹੱਥਾਂ ਨਾਲ, ਕਿਸੇ ਨੂੰ ਹੱਥ ਨਾ ਲਾਉਂਦੇ, ਜੂਠੇ ਹੱਥ ਨਾ ਲਾਓ। ਗੁਰੂ ਸਾਹਿਬ ਦੀ ਸਵਾ ਕਿੱਲੋ ਮਠਿਆਈ ਕੱਢ ਕੇ ਤੁਸੀਂ ਗੁਰੂ ਘਰ ਦੇ ਵਿੱਚ ਜਦੋਂ ਬੱਚੀ ਆਨੰਦ ਕਰਨ ਜਾਂਦੀ ਹੈ ਉਦੋਂ ਜ਼ਰੂਰ ਲੈ ਕੇ ਜਾਂਦੀ ਹੈ। ਠੀਕ ਹੈ ਨਾ ਜੀ। ਦੇਗ ਕਰਾਉਂਦੇ ਹਾਂ, ਦੇਗ ਆਪਦੇ ਘਰੋਂ ਉਸ ਦਿਨ ਰਿਆਸਤ ਜ਼ਰੂਰ ਗੁਰੂ ਘਰ ਦੇ ਕੇ ਜਾਣੀ ਹੈ। ਤੇ ਫੇਰ ਹੀ ਕਈ ਵਾਰ ਅਗਲਾ ਕਹਿੰਦਾ ਸੌ ਦੋ ਸੌ ਦੇ ਦਿੰਦੇ, ਚੱਲ ਬਾਬੇ ਦੇਗ ਕਰ ਲੈਣਗੇ। ਇਹ ਗਲਤੀ ਨਾ ਕਰਿਆ ਕਰੋ, ਪਹਿਲਾਂ ਹੀ ਦੇਗ ਘਰੋਂ ਦੇਗ ਦਾ ਸਮਾਨ ਉੱਥੇ ਪਹੁੰਚਾਇਆ ਕਰੋ ਵੀ ਬੇਟੀ ਦੇ ਆਨੰਦ ਕਾਰਜ ਤੇ ਬਾਬਾ ਜੀ ਦੇਗ ਬਣਾਇਓ। ਠੀਕ ਹੈ ਨਾ ਜੀ।
ਹਰੇਕ ਕੰਮ ਇੰਨਾ ਸ਼ਾਰਟਕੱਟ ਨਾ ਕਰਕੇ, ਉਹਨੂੰ ਪੈਸਿਆਂ 'ਚ ਨਾ ਸਾਰ ਕੇ, ਥੋੜ੍ਹੀ ਜਿਹੀ ਆਪ ਵੀ ਮਿਹਨਤ ਕਰਕੇ, ਤਾਂ ਕਿ ਆਪਾਂ ਵੀ ਸੋਹਣੇ ਅਤੇ ਸੁਖੀ ਜੀਵਨ ਬਤੀਤ ਕਰੀਏ। ਕੋਈ ਫਿਰ ਆਪਾਂ ਕਹਿੰਦੇ ਆਹ ਕੰਮ ਐਂ ਹੋ ਗਿਆ, ਐਂ ਹੋ ਗਿਆ, ਗਲਤ ਹੋ ਗਿਆ, ਬੱਚੇ ਦੇ ਕਰਮ ਆ, ਫਿਰ ਕਰਮਾਂ 'ਤੇ ਆ ਜਾਂਦੇ ਹਾਂ। ਇਹਦੇ ਲਈ ਪਹਿਲਾਂ ਵੀ ਆਪਾਂ ਆਪਦੀ ਰਹਿਤ ਮਰਿਆਦਾ ਜ਼ਰੂਰੀ ਹੈ। ਉਸ ਤੋਂ ਬਾਅਦ ਬੱਚੇ ਦਾ ਵਿਆਹ ਹੋ ਜਾਂਦਾ, ਨਵਾਂ ਘਰ ਦੇ ਵਿੱਚ ਪ੍ਰਵੇਸ਼ ਹੁੰਦਾ, ਧੀ ਜਾਂਦੀ ਹੈ, ਪੁੱਤ ਵਿਆਹ ਕੇ ਲਿਆਉਂਦੇ ਹਾਂ ਆਪਾਂ। ਜਦੋਂ ਵੀ ਪੁੱਤ ਵਿਆਹ ਕੇ ਲਿਆਉਂਦੇ ਹਾਂ, ਸਭ ਤੋਂ ਪਹਿਲਾਂ ਧੀ ਨੂੰ ਚੌਕੇ ਚਾੜ੍ਹਨ ਤੋਂ ਪਹਿਲਾਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀਆਂ ਜ਼ਰੂਰ ਕਰਨ ਲਈ ਬੱਚਿਆਂ ਨੂੰ ਲੈ ਕੇ ਜਾਓ ਕਿ ਬਾਬਾ ਜੀ, ਬੱਚੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਆ, ਇਹਨਾਂ ਦੀ ਸੁੱਖ ਸ਼ਾਂਤੀ ਲਈ ਅਰਦਾਸ ਬੇਨਤੀਆਂ ਜ਼ਰੂਰ ਕਰੋ। ਸ਼ੁਕਰਾਨਾ ਕਰਨ ਲਈ ਜਾਓ ਕਿ ਬੱਚੇ ਦਾ ਕਾਰਜ ਸਹੀ ਸੰਪੂਰਨ ਨੇਪਰੇ ਚੜ੍ਹਿਆ, ਮਹਾਰਾਜ ਅਸੀਂ ਤੁਹਾਡਾ ਕੋਟੇ ਕੋਟੇ ਸ਼ੁਕਰਾਨਾ ਕਰਨ ਲਈ ਆਏ ਹਾਂ। ਬੱਚਿਆਂ ਨੂੰ ਗੁਰੂ ਘਰ ਲੈ ਕੇ ਜਾਓ, ਉੱਥੇ ਅਰਦਾਸ ਬੇਨਤੀਆਂ ਕਰੋ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਜ਼ਰੂਰ ਆਓ ਜੀ। ਉਸ ਤੋਂ ਬਾਅਦ ਜਦੋਂ ਵੀ ਬੇਟੀ ਨੂੰ ਚੌਕੇ ਦੇ ਉੱਪਰ ਚਾੜ੍ਹਦੇ ਆ, ਨੂੰਹ ਨੂੰ ਆਪਣੀ ਚੌਕੇ ਦੇ ਉੱਪਰ ਚਾੜ੍ਹਦੇ, ਸਭ ਤੋਂ ਪਹਿਲਾਂ ਜੇ ਤੁਸੀਂ ਸਿੱਖ ਧਰਮ ਦੇ ਵਿੱਚੋਂ ਤਾਂ ਸਿਰਫ ਦੇਗ ਹੀ ਬਣਾਓ। ਬੇਟੀ ਨੂੰ ਕਹੋ ਆ ਪਹਿਲਾਂ ਗੁਰੂ ਸਾਹਿਬ ਦੀ ਦੇਗ ਬਣਾ, ਗੁਰੂ ਸਾਹਿਬ ਲਈ ਜੋਤ ਧੂਫ ਲਾਓ। ਗੁਰੂ ਸਾਹਿਬ ਦੀ ਜਦੋਂ ਦੇਗ ਬਣਾਉਂਦੇ ਹੋ ਤੇ ਅਰਦਾਸ ਬੇਨਤੀਆਂ ਕਰਕੇ ਖੁਦ ਘਰ ਦੇ ਵਿੱਚ ਸਾਰਾ ਪਰਿਵਾਰ ਉਹ ਦੇਗ ਨੂੰ ਛਕੋ, ਬੇਟੀ ਦੀ ਬਣਾਈ ਹੋਈ ਦੇਗ ਨੂੰ ਛਕੋ, ਉਸ ਤੋਂ ਬਾਅਦ ਹੀ ਬੇਟੀ ਨੂੰ ਚੌਕੇ ਚਾੜ੍ਹਿਓ। ਇਸ ਤਰ੍ਹਾਂ ਤੁਸੀਂ ਕੰਮ ਕਰਿਓ, ਪਰਮਾਤਮਾ ਤੁਹਾਡੇ ਬੱਚਿਆਂ ਦਾ ਸੋਹਣਾ ਜੀਵਨ ਜ਼ਰੂਰ ਬਿਤਾਊਗਾ। ਦੇਖਿਓ ਤੁਸੀਂ ਖੁਸ਼ੀ, ਕਿੰਨੇ ਖੁਸ਼ੀਆਂ ਭਰੇ ਬੱਚਿਆਂ ਦਾ ਜੀਵਨ ਬਤੀਤ ਹੋਊਗਾ। ਅੱਜ ਕੱਲ੍ਹ ਜਦੋਂ ਵੀ ਆਪਾਂ ਕਹਿ ਸਕਦੇ ਹਾਂ, ਪਹਿਲਾਂ ਆਪਾਂ ਇਹੀ ਸੋਚਦੇ ਹਾਂ ਪਤਾ ਨਹੀਂ ਕਿਸ ਤਰ੍ਹਾਂ ਦਾ ਬੱਚਾ ਘਰ ਆਊਗਾ, ਕਿਸ ਤਰ੍ਹਾਂ ਦਾ ਵੀ ਆਪਣੇ ਮਨ ਦੇ ਵਿੱਚ ਇਹ ਡਾਊਟ ਰਹਿੰਦਾ। ਪਰ ਜੇ ਸਾਰਾ ਕੰਮ ਇਸ ਤਰ੍ਹਾਂ ਗੁਰੂ ਦੀ ਮਰਿਆਦਾ ਦੇ ਵਿੱਚ ਰਹਿ ਕੇ ਕਰੀਏ ਨਾ, ਤੇ ਗੁਰੂ ਆਪਣੇ ਪੁੱਠੇ ਕਰਮਾਂ ਨੂੰ ਵੀ ਸਿੱਧੇ ਕਰ ਦਿੰਦਾ ਮਹਾਰਾਜ। ਕਰਮ ਬਦਲੇ ਜਾਂਦੇ ਆ, ਪਰ ਆਪਣੇ ਵਿੱਚ ਬਦਲਣ ਦੀ ਹਿੰਮਤ, ਤਾਕਤ, ਹੌਸਲਾ, ਵਿਸ਼ਵਾਸ ਹੋਣਾ ਚਾਹੀਦਾ। ਗੁਰੂ ਦੇ ਅੱਗੇ ਆਪਣੇ ਮੱਥੇ ਝੁਕਦੇ ਰਹਿਣ, ਗੋਡੀਆਂ ਟਿਕਦੀਆਂ ਰਹਿਣ, ਹੰਡਰਡ ਪਰਸੈਂਟ ਆਪਾਂ ਕਰਮ ਸਿੱਧੇ ਹੋ ਜਾਂਦੇ ਆ। ਬਾਣੀ ਪੜ੍ਹ ਪੜ੍ਹ ਕੇ ਆਪਾਂ ਕਰਮ ਸਿੱਧੇ ਕਰ ਲੈਂਦੇ ਹਾਂ। ਉਸ ਤੋਂ ਬਾਅਦ ਅਰਦਾਸ ਬੇਨਤੀਆਂ ਕਰਨੀਆਂ, ਤੁਸੀਂ ਦੇਗ ਬਣਾਉਣੀ ਆ ਤੇ ਕੋਸ਼ ਕੋਸ਼ਿਸ਼ ਕਰੋ ਉਸ ਬੇਟੀ ਨੂੰ ਕਹੋ ਵੀ ਸੁਬਾਹ ਉੱਠ ਕੇ ਚੌਕੇ ਚੜ੍ਹਨ ਤੋਂ ਪਹਿਲਾਂ ਤੂੰ ਬੇਟਾ ਇਸ਼ਨਾਨ ਕਰਕੇ ਗੁਰਬਾਣੀ ਜ਼ਰੂਰ ਪੜ੍ਹੋ। ਜਿਹੜਾ ਵੇਖ ਚੌਪਈ ਸਾਹਿਬ ਜੀ ਦਾ ਪਾਠ ਹੈ ਨਾ, ਪੰਜ ਚਾਰ ਮਿੰਟਾਂ ਦੀ ਬਾਣੀ ਆ, ਤੁਸੀਂ ਬੇਟੀ ਨੂੰ ਉਹਦੇ ਲੜ ਲਾਓ। ਘਰ ਦੇ ਅੱਜ ਜਦੋਂ ਪਹਿਲਾਂ ਬੇਟੀ ਵਿਆਹ ਕੇ ਲਿਆਉਂਦੇ ਆ ਨਾ, ਬੇਟੀ ਆਪਣੀ ਸਾਰੇ ਪਰਿਵਾਰ ਦੀ ਝੇਪ ਸੰਗ ਹੁੰਦੀ ਹੈ, ਜਿਹੜੇ ਲੋਟ ਆਪਾਂ ਉਹਨੂੰ ਕੰਮ ਲਾ ਲਾਂਗੇ ਨਾ, ਉਸ ਤਰ੍ਹਾਂ ਹੀ ਲੱਗ ਜੂ। ਉਹਨੂੰ ਬੜੇ ਪਿਆਰ ਨਾਲ, ਸ਼ਰਧਾ ਨਾਲ ਸਮਝਾਓ, ਬੇਟਾ ਇਹ ਆਪਣੇ ਘਰ ਦੀ ਮਰਿਆਦਾ, ਤੂੰ ਇਸ ਤਰ੍ਹਾਂ ਗੁਰਬਾਣੀ ਪੜ੍ਹ ਕੇ ਇਸ਼ਨਾਨ ਕਰਕੇ ਫੇਰ ਰਸੋਈ ਘਰ ਦੇ ਵਿੱਚ ਜਾਓ। ਉਹਨੂੰ ਦਸ ਉਹ ਝੇਪ ਝੇਪ ਦੇ ਵਿੱਚ ਦਸ ਪੰਦਰਾਂ ਦਿਨ ਇਸ ਤਰ੍ਹਾਂ ਕਰੋ, ਮੁੜ ਕੇ ਉਹ ਕੀ ਹੋਊਗਾ, ਉਹਦੀ ਆਦਤ ਬਣ ਜੂ।
ਆਪਾਂ ਉਹਦੀ ਇਸ ਤਰ੍ਹਾਂ ਦੀ ਆਦਤ ਪਾ ਲਈਏ ਬੇਟੀ ਦੀ ਅਤੇ ਮੁੜ ਕੇ ਉਹਦੀ ਉਹ ਆਦਤ ਬਣ ਜੂ। ਫਿਰ ਉਹ ਰੋਜ਼ ਤੁਹਾਨੂੰ ਆਖਣਾ ਨਹੀਂ ਪਊਗਾ, ਰੋਜ਼ ਉਸੇ ਤਰ੍ਹਾਂ ਹੀ ਕਰੂਗੀ ਅਤੇ ਆਪਣਾ ਜੀਵਨ ਹੌਲੀ ਹੌਲੀ ਸਿੱਖੀ ਦਰ ਵੱਲ ਲਾ ਲੂਗੀ। ਅਤੇ ਜਿਸ ਧੀ ਨੂੰਹ ਸਿੱਖੀ ਪੁਣੇ 'ਚ ਜਾਂਦੀ ਹੈ, ਗੁਰੂ ਨੂੰ ਧਿਆਉਂਦੀ ਹੈ, ਗੁਰਬਾਣੀ ਨਾਲ ਜੁੜਦੀ ਹੈ, ਅਤੇ ਪੁੱਤ ਆਪਣੇ ਆਪ ਹੀ ਪਿੱਛੇ ਜੁੜੂਗਾ। ਇਹਦੇ ਲਈ ਜੀ ਇਹ ਕੰਮ ਆਪਾਂ ਸ਼ੁਰੂਆਤ ਕਰੀਏ ਬੱਚਿਆਂ ਦੀ ਸੋਹਣੀ ਜ਼ਿੰਦਗੀ ਲਈ। ਅਰਦਾਸ ਬੇਨਤੀਆਂ ਪਰਮਾਤਮਾ ਅੱਗੇ ਆਪਾਂ ਜ਼ਰੂਰ ਕਰੀਏ ਅਤੇ ਜਿਹੜਾ ਸੋਹਣਾ ਅਤੇ ਸੁੱਖਾਂ ਭਰਿਆ ਜੀਵਨ ਬਤੀਤ ਹੋਵੇ। ਅੱਗੇ ਵੇਖੋ, ਆਪਣੇ ਜਿਹੜੇ ਦਾਦੇ ਪੜਦਾਦੇ ਉਹ ਇਸ ਤਰ੍ਹਾਂ ਹੀ ਕਰਦੇ ਸੀ। ਇਹ ਪਰੰਪਰਾ, ਇਹ ਮਰਿਆਦਾ ਸਾਡੇ ਘਰਾਂ ਦੇ ਵਿੱਚ ਹੀ ਚੱਲੀ ਆਉਂਦੀ ਆ। ਸਭ ਬੱਚਿਆਂ ਪਰਮਾਤਮਾ ਦੀ ਕਿਰਪਾ ਨਾਲ ਸਭ ਬੱਚਿਆਂ ਦਾ ਸੋਹਣਾ ਜੀਵਨ ਜਿਉ ਰਹੇ ਆ। ਸਭ ਆਪੋ ਆਪਦੇ ਘਰਾਂ 'ਚ ਸੁਖੀ ਜੀਵਨ, ਸੋਹਣਾ ਜੀਵਨ ਪਰਮਾਤਮਾ ਦੀ ਕਿਰਪਾ ਨਾਲ ਬਤੀਤ ਹੋ ਰਿਹਾ ਜੀ। ਕਰਾਉਣ ਵਾਲਾ ਉਹੀ ਹੈ ਜੀ, ਆਪਾਂ ਕੁਛ ਨਹੀਂ, ਆਪਾਂ ਤਾਂ ਸਿਰਫ ਥੋੜ੍ਹੀ ਜਿਹੀ ਮਿਹਨਤ ਕਰਦੇ ਹਾਂ ਅਤੇ ਫਲ ਪਰਮਾਤਮਾ ਲਾਉਂਦਾ। ਇਹਦੇ ਲਈ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਤੁਸੀਂ ਆਦਤਾਂ ਪਾਇਓ ਜੀ। ਜਦੋਂ ਵੀ ਘਰ ਦੇ ਵਿੱਚ ਕੋਈ ਵੀ ਕੰਮ ਕਰਨਾ, ਸਭ ਤੋਂ ਪਹਿਲਾਂ ਗੁਰੂ ਘਰ ਦੇ ਲੜ ਜ਼ਰੂਰ ਲੱਗਣਾ, ਗੁਰੂ ਨੂੰ ਜਾ ਕੇ ਆਪਣਾ ਦੁੱਖ ਤਕਲੀਫ ਦੱਸਣਾ। ਜਦੋਂ ਬੱਚੀ ਦਾ ਪੈਰ ਭਾਰੀ ਹੁੰਦਾ, ਪਰਮਾਤਮਾ ਦੇ ਦਰ ਦੇ ਉੱਤੇ ਜਾ ਕੇ ਸ਼ੁਕਰਾਨਾ ਜ਼ਰੂਰ ਕਰਨਾ ਵੀ ਸਾਡੀ ਬੇਟੀ ਦੀ ਕੁੱਖ ਦੇ ਵਿੱਚੋਂ ਨਵਾਂ ਜੀ ਸਾਡੇ ਘਰ 'ਚ ਆਉਣ ਵਾਲਾ, ਗੁਰੂ ਤੇਰੀ ਕਿਰਪਾ ਨਾਲ ਮਹਾਰਾਜ। ਆਪਾਂ ਉਦੋਂ ਵੀ ਅਰਦਾਸ ਬੇਨਤੀਆਂ ਕਰਨੀਆਂ। ਫਿਰ ਉਸ ਤੋਂ ਬਾਅਦ ਜਦੋਂ ਬੇਟੀ ਆਪਣੇ ਘਰ ਦੇ ਵਿੱਚ ਜਾਪੇ ਲਈ ਜਾਂਦੀ ਹੈ ਅਤੇ ਉਹ ਪੇਕੇ ਘਰ 'ਚ ਜਾਂਦੀ ਹੈ, ਵੀ ਪਿੰਡਾਂ ਦੇ ਵਿੱਚ ਤਾਂ ਜ਼ਿਆਦਾਤਰ ਹੁੰਦਾ ਵੀ ਹਰ ਇੱਕ ਬੇਟੀ ਮਾਂ ਕੋਲ ਜਾ ਕੇ ਜਾਂਦੀ ਹੈ, ਵੀ ਮਾਂ ਚਾਹੇ ਘੱਟ ਹੀ ਪਰਵਰਿਸ਼ ਕਰੇ, ਸੱਸ ਜਿੰਨੀ ਨਾ ਕਰੇ, ਫਿਰ ਵੀ ਐਂ ਹੁੰਦਾ ਵੀ ਮੈਨੂੰ ਮੇਰੀ ਮਾਂ ਨੇ ਸਾਂਭਿਆ। ਉਸ ਸਮੇਂ ਮਾਂ ਦੀ ਜ਼ਰੂਰਤ ਜ਼ਿਆਦਾ ਹੁੰਦੀ ਹੈ ਜੀ। ਸੱਸ ਚਾਹੇ ਕਿੰਨਾ ਵੀ ਕਰ ਲੇ, ਪਰ ਫਿਰ ਵੀ ਮਾਂ ਦੀ ਅਹਿਮੀਅਤ ਜ਼ਿਆਦਾ ਦਿੱਤੀ ਜਾਂਦੀ ਹੈ ਕੰਮਾਂ ਨੂੰ। ਮਾਂ ਅਤੇ ਬੇਟੀ ਉੱਥੇ ਜਾਂਦੀ ਹੈ, ਉੱਥੇ ਜਾ ਕੇ ਫਿਰ ਵੀ ਉਦੋਂ ਵੀ ਜਦੋਂ ਜਾਂਦੀ ਹੈ ਨਾ ਬੇਟੀ, ਉਦੋਂ ਵੀ ਗੁਰੂ ਘਰ ਦੇ ਵਿੱਚ ਪਹਿਲਾਂ ਅਰਦਾਸ ਬੇਨਤੀ ਆਪਾਂ ਜ਼ਰੂਰ ਬੇਟੀ ਨੂੰ ਲੈ ਕੇ ਜਾਣਾ। ਉੱਥੇ ਅਰਦਾਸ ਬੇਨਤੀਆਂ ਆਪਾਂ ਸਾਰੇ ਪਰਿਵਾਰ ਨੇ ਕਰਨੀਆਂ ਵੀ ਮਹਾਰਾਜ ਤੇਰੀ ਰਹਿਮਤ ਸਦਕਾ ਤੁਸੀਂ ਇੱਕ ਨਵਾਂ ਜੀ ਸਾਡੇ ਘਰੇ ਆ ਆ ਰਿਹਾ, ਰਹਿਮਤ ਸਦਕਾ ਬੇਟੀ ਹੁਣ ਆਪਣੇ ਪੇਕੇ ਪਰਿਵਾਰ 'ਚ ਰਹਿ ਜਾਂਦੀ ਹੈ, ਮਹਾਰਾਜ ਇਹ ਚ ਭਰੀਆਂ ਝੋਲੀਆਂ ਲੈ ਕੇ ਸਾਡੇ ਘਰ ਦੇ ਵਿੱਚ ਵਾਪਸ ਆਵੇ। ਮਹਾਰਾਜ ਇਹਦੀ ਝੋਲੀ ਦੇ ਵਿੱਚ ਬੱਚਾ ਸੁੱਖਾਂ ਸ਼ਾਂਤੀਆਂ 'ਚ ਸੋਹਣਾ ਬੱਚੇ ਨੂੰ ਜਨਮ ਦੇਵੇ, ਭਰੀ ਝੋਲੀ ਲੈ ਕੇ ਆਵੇ ਤੁਹਾਡੇ ਦਰ ਦੇ ਉੱਤੇ, ਅਸੀਂ ਫਿਰ ਸ਼ੁਕਰਾਨਾ ਕਰਨ ਆਈਏ। ਇਸ ਤਰ੍ਹਾਂ ਅਰਦਾਸ ਬੇਨਤੀਆਂ ਕਰਕੇ ਆਪਾਂ ਫਿਰ ਬੇਟੀ ਨੂੰ ਵਿਦਾ ਕਰੀਏ। ਜਦੋਂ ਕੋਈ ਬੱਚਾ ਜਨਮ ਲੈ ਲੈਂਦਾ, ਜਦੋਂ ਵੀ ਬੱਚਾ ਕੋਈ ਵੀ ਜਨਮ ਲੈਂਦਾ, ਬੇਟਾ ਚਾਹੇ ਬੇਟੀ ਹੈ, ਉਦੋਂ ਆਪਾਂ ਗੁੜ੍ਹਤੀ ਕਾ ਉਹਨੂੰ ਗੁੜ੍ਹਤੀ ਆਪਾਂ ਗੁਰੂ ਘਰ ਦੀ ਗੁਰੂ ਘਰੇ ਜਾ ਕੇ ਗ੍ਰੰਥੀ ਸਿੰਘ ਤੋਂ ਗੁੜ੍ਹਤੀ ਦਵਾਇਆ ਕਰੀਏ ਜੀ। ਇਹ ਨਹੀਂ ਹੈਗਾ ਵੀ ਜਿਹੋ ਜਿਹਾ ਬੰਦਾ ਆਪਾਂ ਕਹਿੰਦੇ ਦਾਦੀ ਦੇ ਦੇ, ਨਾਨੀ ਦੇ ਦੇ, ਭਰੀ ਉਂਗਲ ਸ਼ਹਿਦ ਦੀ ਬੱਚੇ ਨੂੰ ਦੇ, ਨਹੀਂ ਜੀ, ਇਸ ਤਰ੍ਹਾਂ ਤੁਸੀਂ ਗੁੜ੍ਹਤੀ ਨਾ ਦਿਆ ਕਰੋ। ਜਦੋਂ ਆਪਾਂ ਗੁਰੂ ਘਰ ਲੈ ਕੇ ਜਾਂਦੇ ਹਾਂ, ਉੱਥੇ ਬਾਬਾ ਜੀ ਜਿਹੜੀ ਗੁੜ੍ਹਤੀ ਦਿੰਦਾ ਵਾਟੇ ਦੀ, ਦੇਖੋ ਉਹਦੇ ਵਿੱਚ ਕਿਰਪਾਨ ਭੇਟ ਭੇਟ ਕਰਕੇ ਉਹਦੇ ਰਾਹੀਂ ਬਾਬਾ ਜੀ ਪੰਜ ਬੂੰਦਾਂ ਬੱਚੇ ਦੇ ਮੂੰਹ 'ਚ ਪਾਉਂਦੇ ਆ ਤਾਂ ਕਿ ਬੱਚਾ ਗੁਰਸਿੱਖੀ ਜੀਵਨ ਨਾਲ ਜ਼ਿੰਦਗੀ ਜਿਉਵੇ, ਗੁਰਸਿੱਖੀ ਦੇ ਲੜ ਲੱਗੇ। ਇਹਦੇ ਲਈ ਗੁੜ੍ਹਤੀ ਹਮੇਸ਼ਾ ਗੁਰੂ ਘਰੋਂ ਦਵਾ ਕੇ ਲਿਆਇਆ ਕਰੋ ਜੀ। ਉੱਥੇ ਨਾਲੇ ਗੁਰੂ ਘਰ ਤੋਂ ਗੁੜ੍ਹਤੀ ਦਵਾ ਲਿਆਂਦੀ ਬੱਚੇ ਨੂੰ, ਨਾਲੇ ਬੱਚੇ ਦਾ ਨਾਮਕਰਨ ਕਰਾ ਲਿਆ। ਬਾਬਾ ਜੀ ਸਾਨੂੰ ਨਾਮ ਦੱਸੋ ਬੱਚੇ ਦਾ ਕੀ ਧਰੀਏ। ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਤੁਹਾਨੂੰ ਅੱਖਰ ਦੱਸੂਗਾ, ਜੋ ਵੀ ਹੁਕਮ ਹੋਇਆ ਗੁਰੂ ਦਾ ਉਹ ਤੁਹਾਨੂੰ ਦੱਸੂਗਾ। ਤੁਸੀਂ ਉਸ ਸ਼ਬਦ ਦੇ ਉੱਤੇ, ਅੱਖਰ ਦੇ ਉੱਤੇ ਬੱਚੇ ਦਾ ਨਾਮ ਰੱਖਿਆ ਕਰੋ। ਠੀਕ ਹੈ ਜੀ। ਆਪਾਂ ਜੋ ਸਿੱਖ ਧਰਮ ਦੇ ਨਾਲ ਜੁੜੇ ਹਾਂ, ਆਪਣੇ ਨਾਮ ਨਾਲ ਕੌਰ ਤੇ ਸਿੰਘ ਦੀ ਪਹਿਚਾਣ ਬਹੁਤ ਜ਼ਰੂਰੀ ਹੈ। ਬੱਚੇ ਦਾ ਨਾਂ ਆਪਾਂ ਇਸ ਤਰ੍ਹਾਂ ਤਰੀਕੇ ਨਾਲ ਰੱਖੀਏ ਜਿਹਦੇ ਨਾਲ ਸਿੰਘ ਸੋਹਣਾ ਲੱਗੇ। ਅੱਜ ਕੱਲ੍ਹ ਆਪਾਂ ਵੀ ਪੱਛਮੀ ਸੱਭਿਅਤਾ ਜਾਂ ਹਿੰਦੂ ਲੋਕਾਂ ਨਾਲ ਸਣੀ ਮਣੀ ਆਉਣ ਵਾਹਣ ਇਹੋ ਜਿਹੇ ਨਾਂ ਰੱਖਦੇ, ਇਹੋ ਜਿਹੇ ਨਾਂ ਨਾ ਰੱਖਿਆ ਕਰੋ ਜੀ, ਸੋਹਣੇ ਨਾਂ ਰੱਖਿਆ ਕਰੋ ਜਿਹਦੇ ਮਗਰ ਸਿੰਘ ਲੱਗਿਆ ਸੋਹਣਾ ਲੱਗੇ। ਜਿਵੇਂ ਆਪਣੇ ਨਾਂ ਆਪਣੇ ਮਾਂ ਬਾਪ ਨੇ ਵੀ ਕਿੱਡੇ ਸੋਹਣੇ ਸੋਹਣੇ ਧਰੇ ਸੀ ਤੇ ਕੌਰ ਲੱਗਿਆ ਵੀ ਕਿੱਡਾ ਸੋਹਣਾ ਲੱਗਦਾ ਸੀ, ਸਿੰਘ ਲੱਗਿਆ ਵੀ ਉਹ ਨਾਂ ਨੂੰ ਰੁਸ਼ਨਾ ਜਾਂਦਾ ਸੀ। ਇਹਦੇ ਲਈ ਇਸ ਤਰ੍ਹਾਂ ਦੇ ਨਾਂ ਰੱਖੀਏ ਤਾਂ ਕਿ ਬੱਚੇ ਦੇ ਨਾਂ ਵੀ ਗੁਰੂ ਘਰ ਦੇ ਵਿੱਚ ਜ਼ਰੂਰ ਬੱਚੇ ਦਾ ਨਾਮਕਰਨ ਕਰਾਈਏ ਆਪਾਂ, ਤਾਂ ਕਿ ਬੱਚਾ ਸਿੱਖੀ ਨਾਲ ਜੁੜੇ ਜੀ। ਇਸੇ ਕੁਛ ਕੁ ਗੱਲਾਂ ਜੋ ਮੈਂ ਤੁਹਾਨੂੰ ਬੱਚਿਆਂ ਦੇ ਜੀਵਨ ਬਾਰੇ ਦੱਸੀਆਂ ਕਿ ਇਸ ਤਰ੍ਹਾਂ ਆਪਾਂ ਕਰਦੇ ਜਾਈਏ ਤਾਂ ਹੋ ਹੀ ਨਹੀਂ ਸਕਦਾ ਬੱਚੇ ਤੁਹਾਡਿਆਂ ਨੂੰ ਕੋਈ ਦੁੱਖ ਤਕਲੀਫ ਆਵੇ। ਤੇ ਅੱਜ ਦੀ ਵੀਡੀਓ ਸੀ ਜੀ ਆਪਣੀ ਇੱਥੋਂ ਤੱਕ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।